ਅਸਲਾਮ ਵਾਲੇਕੁਮ ਰਹਿਮਤੁੱਲਾਹ ਅਲੈਹਿ ਵਬਰਕਾਤੁ। ਸੋ ਜੈ ਮਾਲਕਾਂ ਦੀ, ਜੈ ਪੀਰਾਂ ਫਕੀਰਾਂ ਦੀ, ਜੈ ਮਸਤਾਂ ਦੀ। ਸੋ ਆਓ, ਜਿਹੜੇ ਵੀਰ ਇਲਮ ਨੂੰ ਪਿਆਰ ਕਰਦੇ ਆ, ਗੱਦੀਆਂ ਲਾਉਂਦੇ ਆ, ਪੀਰਾਂ ਫਕੀਰਾਂ ਨੂੰ ਪਿਆਰ ਕਰਦੇ ਆ, ਸੋ ਆਓ ਤੁਹਾਨੂੰ ਇੱਕ ਲੱਖ ਦਾਤਾ ਪੀਰ ਜੀ ਦੀ ਕਲਾਮ, ਦਰਬਾਰ ਖਵਾਜਾ ਜੀ ਦਾ, ਸ਼ਹਿਰ ਸਮਾਣਾ। ਸੋ ਚੈਨਲ ਨੂੰ ਜਿਹੜਾ ਹੈ ਲਾਲ ਬਟਨ ਦਬਾਓ ਜ਼ਰੂਰ ਤੇ ਲਾਈਕ ਵੀ ਕਰੋ, ਲਾਲ ਬਟਨ ਵੀ ਦਬਾਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਰ। ਜਿਹੜਾ ਵੀਰ ਦੇਖਦਾ ਨਾ, ਲਾਈਕ ਵੀ ਜ਼ਰੂਰ ਕਰ ਦਿਆ ਕਰੋ। ਇਹ ਬੇਨਤੀ ਹੈ, ਲਾਈਕ ਜ਼ਰੂਰ ਕਰੋ, ਲਾਲ ਬਟਨ ਵੀ ਦਬਾਓ। ਬਹੁਤ ਸੋਹਣੀ ਕਲਾਮ ਹੈ ਲੱਖ ਦਾਤਾ ਦੇ ਪੀਰ ਦੀ, ਬੜੀ ਹੀ ਬਾਕਮਾਲ ਸੌਖੀ ਜਿਹੜੀ ਹੈ ਕਲਾਮ ਹੈ। ਸੋ ਆਓ ਕਲਾਮ ਵੱਲ ਚੱਲੀਏ। ਬਿਸਮਿੱਲਾਹਿਰਰਹਿਮਾਨਿਰਰਹੀਮ। ਸੁਬ੍ਹਾ ਹੋਈ ਪੀਰ ਜਾਗਿਆ, ਮੱਕੇ ਦਿਆ ਹਾਜੀਆ, ਪੰਜ ਟਾਈਮ ਦੇ ਨਵਾਜੀਆ, ਤੂੰ ਸੱਦੇ ਮੈਂ ਤੇਰੇ ਆਵਾਂ, ਤੇਰੇ ਬਾਝੋਂ ਕੌਣ ਕਹਾਵਾਂ। ਤੂੰ ਪੀਰ ਮੇਰਾ, ਮੈਂ ਤਾਲਬ ਤੇਰਾ, ਬੰਨੇ ਲਾ ਦੇ ਬੇੜਾ ਮੇਰਾ। ਲਾ ਇਲਾਹਾ ਇੱਲੱਲਾਹ ਮੁਹੰਮਦ ਰਸੂਲੁੱਲਾਹ। ਇਹ ਸੀ ਕਲਾਮ ਦੇ ਬੋਲ, ਇਸਲਾਮਿਕ ਕਲਾਮ ਹੈ ਲੱਖ ਦਾਤਾ ਪੀਰ ਜੀ ਦੀ। ਸੋ ਲੱਖ ਦਾਤਾ ਪੀਰ ਜੀ ਜਿਹੜੇ ਆ, ਉਹਨਾਂ ਦੀ ਕਿਰਪਾ ਹਾਸਲ ਕਰਨ ਵਾਸਤੇ, ਉਹਨਾਂ ਦੀ ਰਹਿਮਤ ਹਾਸਲ ਕਰਨ ਵਾਸਤੇ ਇਹ ਕਲਾਮ ਹੈ। ਇੱਕ ਵਾਰੀ ਫਿਰ ਕਲਾਮ ਦੇ ਬੋਲ ਸੁਣ ਲਓ। ਸੁਬ੍ਹਾ ਹੋਈ ਪੀਰ ਜਾਗਿਆ, ਮੱਕੇ ਦਿਆ ਹਾਜੀਆ, ਪੰਜ ਟਾਈਮ ਦੇ ਨਵਾਜੀਆ, ਤੂੰ ਸੱਦੇ ਮੈਂ ਤੇਰੇ ਆਵਾਂ, ਤੇਰੇ ਬਾਝੋਂ ਕੌਣ ਕਹਾਵਾਂ। ਤੂੰ ਪੀਰ ਮੇਰਾ, ਮੈਂ ਤਾਲਬ ਤੇਰਾ, ਬੰਨੇ ਲਾ ਦੇ ਬੇੜਾ ਮੇਰਾ। ਲਾ ਇਲਾਹਾ ਇੱਲੱਲਾਹ ਮੁਹੰਮਦ ਰਸੂਲੁੱਲਾਹ। ਬਹੁਤ ਸੋਹਣੀ ਕਲਾਮ, ਬਹੁਤ ਸੌਖੀ ਕਲਾਮ ਹੈ। ਲੋਚੰਦੇ ਵੀਰਵਾਰ ਤੋਂ ਸ਼ੁਰੂ ਕਰੋ, ਅੰਮ੍ਰਿਤ ਵੇਲੇ ਸੁਬ੍ਹਾ ਸੁਬ੍ਹਾ ਸ਼ੁਰੂ ਕਰਨੀ ਹੈ। ਇਹਦੇ ਜਿਹੜੇ ਨੇ ਨਾ ਕਲਾਮ ਦੇ, ਜਿਹੜੀ ਇਹਦੀ ਸ਼ਕਤੀ ਹੈ, ਲੱਖ ਦਾਤਾ ਪੀਰ ਜੀ ਦੇ ਦਰਸ਼ਨ ਸੁਬ੍ਹਾ ਹੀ ਹੋਣਗੇ। ਫਿਰ ਇਹ ਸੁਬ੍ਹਾ 2 ਵਜੇ, 3 ਵਜੇ ਕਰ ਲਓ, ਇੱਕ ਟਾਈਮ ਬੰਨ੍ਹ ਲਓ, ਫਿਰ ਕਰੋ ਪੰਜ ਸੱਤ ਕਲਾਮਾਂ ਜ਼ਰੂਰ ਕਰੋ ਔਰ ਪੰਜ ਸੱਤ ਮਾਲਾ ਰੋਜ਼ ਪੜ੍ਹੋ। ਤੇ ਲੱਖ ਦਾਤਾ ਪੀਰ ਜੀ ਦਾ ਚੂਰਮਾ, ਉਹਨਾਂ ਦਾ ਚਿਰਾਗ, ਸੁੱਚਾ ਆਸਣ, ਸੁੱਚੇ ਬਸਤਰ ਰੱਖਣੇ ਹੈ। ਤੇ ਰੋਜ਼ ਜਿਹੜੇ ਆ ਲੱਖ ਦਾਤਾ ਪੀਰ ਜੀ ਦੀ ਨਿਆਜ਼ ਵੀ ਬਣਾਉਣੀ ਹੈ। ਸ਼ੁਰੂ ਕਰਨ ਤੋਂ ਪਹਿਲਾਂ ਨਿਆਜ਼, ਲੱਖ ਦਾਤਾ ਪੀਰ ਜੀ ਦਾ ਚੂਰਮਾ ਉਹ ਬਣਾ ਕੇ ਭਾਈ ਜਿਹੜਾ ਤੁਸੀਂ ਚਿਰਾਗ ਲਾ ਕੇ, ਲੋਹਬਾਨ ਜਗਾ ਕੇ, ਅਗਰਬੱਤੀਆਂ ਲਾ ਕੇ ਬੈਠ ਜਾਣਾ ਹੈ।
ਸੋ ਜ਼ਿਆਦਾ ਜਾਣਕਾਰੀ ਲਈ 9780921137 'ਤੇ ਤੁਸੀਂ WhatsApp 'ਤੇ ਪੁੱਛ ਸਕਦੇ ਹੋ। ਜ਼ਿਆਦਾ ਜਾਣਕਾਰੀ 9780921137। ਸੋ ਬਹੁਤ ਸੋਹਣੀ ਕਲਾਮ ਹੈ। 40 ਦਿਨ ਕਰੋ, ਉਸ ਲੱਖ ਦਾਤਾ ਪੀਰ ਮਾਲਕਾਂ ਦੇ ਜਿਹੜੇ ਆ ਦਰਸ਼ਨ ਹੋਣਗੇ, ਉਹਨਾਂ ਦੀ ਕਿਰਪਾ ਹੋਊਗੀ, ਉਹਨਾਂ ਦੀ ਰਹਿਮਤ ਹੋਊ, ਦਰਸ਼ਨ ਹੋਣਗੇ ਹੀ ਹੋਣਗੇ। ਸੁਪਨੇ ਦੇ ਵਿੱਚ ਹੋ ਜਾਣ ਭਾਵੇਂ ਪ੍ਰਤੱਖ ਹੋ ਜਾਣ, ਉਹ ਤੁਹਾਡੇ 'ਤੇ ਡਿਪੈਂਡ ਹੈ। ਕਿੰਨੇ ਕੁ ਤੁਸੀਂ ਸੁੱਚਮ ਨਾਲ ਕਰ ਰਹੇ ਹੋ, ਕਿੰਨਾ ਕੁ ਮਨ ਲਾ ਕੇ ਕਰ ਰਹੇ ਹੋ, ਉਹ ਤੁਹਾਡੇ 'ਤੇ ਡਿਪੈਂਡ ਹੈ। ਰੋਜ਼ ਹੈ ਜਿਹੜਾ ਤੁਸੀਂ ਸ਼ੱਕਰ ਪਤਾਸੇ ਰੋਜ਼ ਲਾ ਕੇ ਬਹਿ ਸਕਦੇ ਹੋ। ਮੰਨ ਲਾ ਰੋਜ਼ ਚੂਰਮਾ ਨਹੀਂ ਲਾਉਣਾ ਤੇ ਫਿਰ ਤੁਸੀਂ ਸ਼ੱਕਰ ਪਤਾਸੇ ਜ਼ਰੂਰ ਲਾਓ। ਸ਼ੱਕਰ ਲਾਓ, 5 ਪਤਾਸੇ ਲਾ ਦਿਓ ਡੇਲੀ, ਸ਼ੱਕਰ ਪਤਾਸੇ ਜ਼ਰੂਰ ਲਾਉਣੇ ਆ। ਅਤੇ ਲਾਸਟ ਵਾਲੇ ਦਿਨ 1.25 ਕਿੱਲੋ ਚੂਰਮਾ, ਸ਼ੱਕਰ ਪਤਾਸੇ, ਲੱਡੂ ਅਤੇ ਲੱਖ ਦਾਤਾ ਪੀਰ ਜੀ ਦੀ ਕੱਕੀ ਘੋੜੀ ਦੇ ਛੋਲੇ ਸ਼ੱਕਰ ਉਹ ਵੀ ਲਾਉਣੀ ਹੈ। 41 ਦਿਨਾਂ ਤੋਂ ਬਾਅਦ ਜਦੋਂ ਚਿੱਲਾ ਤੁਹਾਡਾ ਪੂਰਾ ਹੋ ਜਾਏਗਾ, ਸੋ 41 ਦਿਨਾਂ ਤੋਂ ਬਾਅਦ ਫਿਰ ਇਹਦਾ ਹਮਨਾ ਦੇ ਦਿਓ। ਲੱਖ ਦਾਤਾ ਪੀਰ ਜੀ ਦੀ ਨਿਆਜ਼ ਅਤੇ ਆਪਣਾ 1.25 ਕਿੱਲੋ ਚੂਰਮਾ ਉਹਨਾਂ ਦਾ ਥੋੜ੍ਹਾ ਥੋੜ੍ਹਾ ਤੋੜ ਕੇ ਹਮਨੇ 'ਤੇ ਪਾਈ ਜਾਓ, ਨਿਆਜ਼ ਪਾਈ ਜਾਓ ਅਤੇ ਸ਼ੱਕਰ ਪਤਾਸੇ ਲਓ ਅਤੇ ਅਰਦਾਸ ਬੇਨਤੀ ਮਾਲਕ ਅੱਗੇ ਕਰਨੀ ਹੈ। ਜਦੋਂ ਸ਼ੁਰੂ ਕਰਨਾ ਉਦੋਂ ਵੀ ਲੱਖ ਦਾਤਾ ਪੀਰ ਜੀ ਅੱਗੇ ਅਰਦਾਸ ਕਰਨੀ ਕਿ ਬਾਬਾ ਲੱਖ ਦਾਤਾ ਪੀਰ ਮਹਾਰਾਜ, ਐ ਪੀਰਾਂ ਦੇ ਪੀਰ ਦਸਤਗੀਰ, ਤੇਰਾ ਇਲਮ ਕਰਨ ਲੱਗਾ ਸ਼ੁਰੂ, ਕਿਰਪਾ ਰੱਖਿਓ, ਸਿਰ 'ਤੇ ਹੱਥ ਰੱਖਿਓ ਅਤੇ ਇਸ ਇਲਮ ਦੀ ਤਾਕਤ ਉਹ ਸੰਗਤ ਦੀ ਭਲਾਈ ਲਈ ਕਰਨਾ ਹੈ। ਭਲਾਈ ਲਈ ਹੀ ਤੁਹਾਡੇ ਦਰਸ਼ਨ ਦਿਦਾਰੇ ਚਾਹੀਦੇ ਆ, ਤੁਹਾਡੀ ਕਿਰਪਾ ਹਾਸਲ ਕਰਨ ਦੇ ਲਈ ਕਰਨਾ ਹੈ। ਸੋ ਇਹ ਅਰਦਾਸ ਬੇਨਤੀ ਕਰਕੇ ਬਹਿ ਜਾਣਾ ਅਤੇ ਬਹਿਣ ਤੋਂ ਪਹਿਲਾਂ ਆਸਣ ਦਾ ਜਿਹੜਾ ਜਾਪ ਹੈ ਉਹ ਜ਼ਰੂਰ ਪੜ੍ਹਨਾ ਚਾਹੀਦਾ ਹੈ। ਆਸਣ ਜਾਪ ਲਾ ਕੇ ਬੈਠ ਜਾਓ ਅਤੇ ਆਪਣੇ ਸਰੀਰ ਦੀ ਕੀਲ ਕਰਨੀ ਹੈ, ਆਲੇ ਦੁਆਲੇ ਘੇਰਾ ਲਾ ਦੇਣਾ ਹੈ। ਕੋਈ ਵੀ ਮੰਤਰ ਆਉਂਦਾ, ਆਪਣੇ ਗੁਰੂ ਦਾ ਮੰਤਰ, ਕੋਈ ਕੀਲ ਮੰਤਰ ਆਉਂਦਾ, ਲਾ ਕੇ ਬੈਠ ਜਾਣਾ ਹੈ। ਰੋਜ਼ ਇਸੇ ਤਰ੍ਹਾਂ ਹੀ ਬੈਠਣ ਤੋਂ ਪਹਿਲਾਂ ਆਸਣ ਜਾਪ, ਘੇਰਾ ਲਾ ਕੇ ਆਪਣੇ ਕਿਸੇ ਵੀ ਮੰਤਰ ਦਾ, ਗੁਰੂ ਦੇ ਮੰਤਰ ਦਾ, ਕੀਲਕ ਮੰਤਰ ਦਾ ਘੇਰਾ ਲਾ ਕੇ ਬਹਿ ਜਾਣਾ ਹੈ। 41 ਦਿਨ ਰੋਜ਼ ਇੱਦਾਂ ਹੀ ਕਰਨਾ ਹੈ। ਸੁੱਚਮ ਰੱਖਣੀ ਹੈ, ਵਿਚਾਰ ਸ਼ੁੱਧ ਰੱਖਣੇ ਨੇ। ਲਾਸਟ ਦਿਨ ਵੀ ਅਤੇ 1.25 ਕਿੱਲੋ ਦਾ ਚੂਰਮਾ ਲਾਉਣਾ, ਨਿਆਜ਼ ਲਾਉਣੀ ਹੈ, ਸ਼ੱਕਰ ਪਤਾਸੇ ਹਮਨਾ ਦੇਣਾ ਹੈ। ਲੱਖ ਦਾਤਾ ਪੀਰ ਜੀ ਦੀ ਕੱਕੀ ਘੋੜੀ ਦੇ ਸ਼ੱਕਰ ਛੋਲੇ, ਸੋ ਜਿਹੜੇ ਆ ਚੂਰਮੇ ਦਾ ਹਮਨਾ ਦੇਣਾ ਹੈ। ਅਤੇ ਅੱਗੇ ਅਰਦਾਸ ਕਰਨੀ ਹੈ ਕਿ ਲੱਖ ਦਾਤਾ ਪੀਰ ਮਹਾਰਾਜ ਸਖੀ ਸਰਵਰ ਲੱਖ ਦਾਤਾ ਰਹਿਮਤੁੱਲਾਹ ਅਲੈਹ, ਲਾਲਾਂ ਵਾਲੀ ਸਰਕਾਰ, ਨਿਗਾਹੇ ਵਾਲੀ ਸਰਕਾਰ, ਕਿ ਬਾਦਸ਼ਾਹ ਪੀਰਾਂ ਦੇ ਪੀਰ, ਆਪ ਜੀ ਦਾ ਜਿਹੜਾ ਇਲਮ ਕੀਤਾ, ਕਿਰਪਾ ਕਰੋ ਮੈਨੂੰ ਦਰਸ਼ਨ ਦਿਓ, ਮੇਰੇ ਤੇ ਰਹਿਮਤ ਕਰਿਓ, ਇਸ ਇਲਮ ਦੀ ਮੈਨੂੰ ਸ਼ਕਤੀ ਰਿੱਧੀਆਂ ਸਿੱਧੀਆਂ ਦਿਓ। ਇਹ ਸੀ ਲੱਖ ਦਾਤਾ ਪੀਰ ਜੀ ਦਾ ਕਲਮਾ। ਜ਼ਿਆਦਾ ਜਾਣਕਾਰੀ ਲਈ ਤੁਹਾਨੂੰ ਨੰਬਰ ਦੇ ਰੱਖਿਆ ਹੈ, ਉਸ ਨੰਬਰ ਤੇ WhatsApp ਦੇ ਵਿੱਚ ਰਿਕਾਰਡਿੰਗ ਪਾ ਕੇ ਤੁਸੀਂ ਪੁੱਛ ਸਕਦੇ ਹੋ। ਜੈ ਮਾਲਕਾਂ ਦੀ, ਜੈ ਲੱਖ ਦਾਤਾ ਪੀਰ ਦੀ, ਜੈ ਖਵਾਜਾ ਜੀ ਦਰਬਾਰ ਦੀ, ਜੈ ਮਸਤ ਮਲੰਗਾਂ ਦੀ, ਜੈ ਹੋ।